ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮੁੰਡਿਓ ਸਾਵਧਾਨ ਹੋ ਜਾਓ ਕਿਉਂਕਿ ਵਿਆਹਾਂ ਦਾ ਸੀਜ਼ਨ ਆ ਰਿਹਾ, ਪਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਸੁਣ ਕੇ ਸ਼ਾਇਦ ਹਰ ਕੋਈ ਸ਼ਰਮਸਾਰ ਹੋ ਰਿਹਾ, ਕਿਉਂਕਿ ਨਵੀਆਂ ਵਿਆਹੀਆਂ ਦੁਲਹਨਾਂ ਦੇ ਵੱਲੋਂ ਜੋ ਕਾਂਡ ਕੀਤੇ ਜਾਂਦੇ ਨੇ ਉਸ ਤੋਂ ਅਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣੂ ਆ। ਤਾਂ ਇੱਕ ਹੋਰ ਬੜੀ ਕਹਿ ਸਕਦੇ ਹਾਂ ਸ਼ਰਮਸਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਦੋਂ ਨਵੀਂ ਵਿਆਹੀ ਦੁਲਹਨ ਦੇ ਵੱਲੋਂ ਹੀ ਕਾਂਡ ਕਰ ਦਿੱਤਾ ਜਾਂਦਾ ਹੈ ਤਾਂ ਨਸ਼ੇ ਦੀਆਂ ਗੋਲੀਆਂ ਨੇ ਜਿਹੜੀਆਂ ਰਾਤ ਦੀ ਰੋਟੀ ਦੇ ਵਿੱਚ ਮਿਲਾ ਕੇ ਪੂਰੇ ਪਰਿਵਾਰ ਨੂੰ ਦਿੱਤੀਆਂ ਜਾਂਦੀਆਂ ਨੇ ਤੇ ਸਵੇਰੇ ਸਾਰਾ ਘਰ ਖਾਲੀ ਕਰਕੇ ਚਲੀ ਜਾਂਦੀ ਹੈ, ਸਾਰੇ ਘਰ ਦਾ ਸਫਾਇਆ ਕਰ ਦਿੱਤਾ ਜਾਂਦਾ ਹੈ। ਸੋ ਬਿਲਕੁਲ ਵਿਆਹ ਵਾਲਾ ਘਰ ਸੀ, ਕਿੰਨਾ ਹੀ ਸਮਾਨ ਘਰ ਦੇ ਵਿੱਚ ਪਿਆ ਹੋਇਆ ਸੀ, ਇੱਥੋਂ ਤੱਕ ਕਿ ਗਹਿਣੇ ਤੱਕ ਨਵੀਂ ਵਿਆਹੀ ਦੁਲਹਨ ਲੈ ਕੇ ਫਰਾਰ ਹੋ ਜਾਂਦੀ ਹੈ। ਸੋ ਬਿਲਕੁਲ ਇਹ ਘਟਨਾ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੁੰਦਾ, ਹਜੇ ਵਿਆਹ ਨੂੰ 4 ਦਿਨ ਹੋਏ ਨੇ, ਪੰਜਵੇਂ ਦਿਨ ਦੀ ਸਵੇਰ ਨੂੰ ਸਾਰੇ ਘਰ ਦਾ ਸਫਾਇਆ ਹੋ ਜਾਂਦਾ। ਤਾਂ ਬੜੀ ਮੰਦਭਾਗੀ ਖਬਰ ਹੈ, ਹੈਰਾਨ ਕਰ ਦੇਣ ਵਾਲੀ ਖਬਰ ਹੈ, ਕਿਉਂਕਿ ਵੈਡਿੰਗ ਸੀਜ਼ਨ ਹੈ, ਵਿਆਹ ਨੇ ਜਿਹੜੇ ਉਹ ਬੰਨੇ ਹੋਏ ਨੇ, ਪਰ ਜਿਸ ਤਰੀਕੇ ਦੇ ਨਾਲ ਇਹੋ ਜਿਹੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਹਰ ਕਿਸੇ ਦਾ ਦਿਲ ਜ਼ਰੂਰ ਦਹਿਲ ਜਾਂਦਾ ਹੈ, ਹਰ ਕੋਈ ਡਰ ਜ਼ਰੂਰ ਜਾਂਦਾ ਹੈ ਕਿ ਆਉਣ ਵਾਲਾ ਉਹਨਾਂ ਦਾ ਭਵਿੱਖ ਸੁਰੱਖਿਅਤ ਹੋਵੇਗਾ ਜਾਂ ਨਹੀਂ, ਇੱਕ ਵਾਰ ਸੋਚਣ ਦੇ ਲਈ ਮਜਬੂਰ ਜ਼ਰੂਰ ਹੋ ਜਾਂਦੇ ਨੇ। ਤਾਂ ਬਿਲਕੁਲ ਦੱਸ ਦਈਏ ਕਿ 4 ਦਿਨ ਵਿਆਹ ਨੂੰ ਹੋਏ ਸੀ ਔਰ ਪੰਜਵੇਂ ਦਿਨ ਦੀ ਜਦੋਂ ਸਵੇਰ ਚੜ੍ਹਦੀ ਹੈ ਤਾਂ ਪੂਰੇ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਨਵੀਂ ਵਿਆਹੀ ਵਹੁਟੀ ਹੈ ਜਿਹੜੀ ਸਾਰਾ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦੀ ਹੈ। ਘਰ ਦੇ ਵਿੱਚ ਜੋ ਨਕਦੀ ਕੈਸ਼ ਪਿਆ ਹੁੰਦਾ, ਇਸ ਦੇ ਨਾਲ ਹੀ ਜੋ ਗਹਿਣੇ ਪਏ ਹੁੰਦੇ ਨੇ ਸਾਰੇ ਲੈ ਕੇ ਫਰਾਰ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰਾਤ ਦੀ ਰੋਟੀ ਦੇ ਵਿੱਚ ਨਸ਼ੀਲੀਆਂ ਗੋਲੀਆਂ ਨੇ ਜਿਹੜੀਆਂ ਉਸ ਦੇ ਵੱਲੋਂ ਪਾ ਦਿੱਤੀਆਂ ਜਾਂਦੀਆਂ ਨੇ ਤੇ ਨਵੀਂ ਵਿਆਹੀ ਲਾੜੀ ਦੇ ਵੱਲੋਂ ਕਾਂਡ ਕਰ ਦਿੱਤਾ ਜਾਂਦਾ ਹੈ। ਤਾਂ ਬਿਲਕੁਲ ਰਾਤ ਨੂੰ ਚੰਗਾ ਭਲਾ ਪਰਿਵਾਰ ਸੁੱਤਾ ਸੀ, ਪਰ ਜਦੋਂ ਸਵੇਰੇ ਤੜਕੇ ਉੱਠ ਕੇ ਦੇਖਿਆ ਤਾਂ ਉਹਨਾਂ ਦੇ ਹੋਸ਼ ਹੀ ਉੱਡ ਗਏ। ਟਰੰਕ ਨੇ ਜਿਹੜੇ ਉਹ ਖੁੱਲੇ ਪਏ ਸੀ, ਘਰ ਦਾ ਸਾਰਾ ਸਮਾਨ ਹੈ ਜਿਹੜਾ ਉਹ ਖਿੰਡਿਆ ਪਿਆ ਸੀ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ, ਇੰਜ ਜਾਪਦਾ ਹੈ ਕਿ ਇਸ ਵਾਰਦਾਤ ਨੂੰ ਅੰਜਾਮ ਉਸ ਮਹਿਲਾ ਦੇ ਵੱਲੋਂ ਇਕੱਲਿਆਂ ਨਹੀਂ ਦਿੱਤਾ ਗਿਆ, ਇੰਜ ਜਾਪਦਾ ਹੈ ਕਿ ਜਿਵੇਂ ਉਸ ਦਾ ਸਾਥੀ ਨਾਲ ਆਇਆ ਸੀ ਜਿਸ ਦੇ ਵੱਲੋਂ ਉਸ ਦੀ ਮਦਦ ਕੀਤੀ ਗਈ। ਤਾਂ ਸਹੁਰੇ ਘਰ ਨੇ ਆਪਣੀ ਨੂੰਹ ਦੇ ਉੱਤੇ ਧੋਖੇ ਦੇ ਇਲਜ਼ਾਮ ਲਾਏ ਨੇ। ਹੁਣ ਆਗਰੇ ਦੀ ਪੁਲਿਸ ਨੂੰਹ ਦੀ ਭਾਲ ਹੈ ਜਿਹੜੀ ਉਹ ਲਗਾਤਾਰ ਕਰ ਰਹੀ ਹੈ ਤਾਂ ਕਿ ਉਸ ਤੋਂ ਪੁੱਛਿਆ ਜਾਏ ਕਿ ਉਸਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਹੈ ਔਰ ਵਿਆਹ ਦੇ 4 ਦਿਨਾਂ ਬਾਅਦ ਹੀ ਲਾੜੀ ਦੇ ਵੱਲੋਂ ਇਹ ਸਾਰਾ ਕਾਂਡ ਕਰ ਦਿੱਤਾ ਜਾਂਦਾ। ਸੋ ਬਿਲਕੁਲ ਜਦੋਂ ਜਸ਼ਨ ਮਨਾ ਕੇ ਪਰਿਵਾਰ ਰਾਤ ਨੂੰ ਸੁੱਤਾ ਸੀ ਤਾਂ ਸਵੇਰੇ ਉੱਠ ਕੇ ਧਾਹਾਂ ਮਾਰਦਾ ਉੱਠਿਆ ਔਰ ਰਾਤ ਦੇ ਖਾਣੇ 'ਚ ਨਸ਼ੀਲੀਆਂ ਗੋਲੀਆਂ ਮਿਲਾ ਕੇ ਨਵੀਂ ਵਿਆਹੀ ਲਾੜੀ ਦੇ ਵੱਲੋਂ ਉਹਨਾਂ ਨੂੰ ਦੇ ਦਿੱਤੀਆਂ ਜਾਂਦੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਮੁੰਡਿਓ ਸਾਵਧਾਨ ਹੋ ਜਾਓ ਕਿਉਂਕਿ ਵਿਆਹਾਂ ਦਾ ਸੀਜ਼ਨ ਆ ਰਿਹਾ, ਪਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਸੁਣ ਕੇ ਸ਼ਾਇਦ ਹਰ ਕੋਈ ਸ਼ਰਮਸਾਰ ਹੋ ਰਿਹਾ, ਕਿਉਂਕਿ ਨਵੀਆਂ ਵਿਆਹੀਆਂ ਦੁਲਹਨਾਂ ਦੇ ਵੱਲੋਂ ਜੋ ਕਾਂਡ ਕੀਤੇ ਜਾਂਦੇ ਨੇ ਉਸ ਤੋਂ ਅਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣੂ ਆ। ਤਾਂ ਇੱਕ ਹੋਰ ਬੜੀ ਕਹਿ ਸਕਦੇ ਹਾਂ ਸ਼ਰਮਸਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਦੋਂ ਨਵੀਂ ਵਿਆਹੀ ਦੁਲਹਨ ਦੇ ਵੱਲੋਂ ਹੀ ਕਾਂਡ ਕਰ ਦਿੱਤਾ ਜਾਂਦਾ ਹੈ ਤਾਂ ਨਸ਼ੇ ਦੀਆਂ ਗੋਲੀਆਂ ਨੇ ਜਿਹੜੀਆਂ ਰਾਤ ਦੀ ਰੋਟੀ ਦੇ ਵਿੱਚ ਮਿਲਾ ਕੇ ਪੂਰੇ ਪਰਿਵਾਰ ਨੂੰ ਦਿੱਤੀਆਂ ਜਾਂਦੀਆਂ ਨੇ ਤੇ ਸਵੇਰੇ ਸਾਰਾ ਘਰ ਖਾਲੀ ਕਰਕੇ ਚਲੀ ਜਾਂਦੀ ਹੈ, ਸਾਰੇ ਘਰ ਦਾ ਸਫਾਇਆ ਕਰ ਦਿੱਤਾ ਜਾਂਦਾ ਹੈ। ਸੋ ਬਿਲਕੁਲ ਵਿਆਹ ਵਾਲਾ ਘਰ ਸੀ, ਕਿੰਨਾ ਹੀ ਸਮਾਨ ਘਰ ਦੇ ਵਿੱਚ ਪਿਆ ਹੋਇਆ ਸੀ, ਇੱਥੋਂ ਤੱਕ ਕਿ ਗਹਿਣੇ ਤੱਕ ਨਵੀਂ ਵਿਆਹੀ ਦੁਲਹਨ ਲੈ ਕੇ ਫਰਾਰ ਹੋ ਜਾਂਦੀ ਹੈ। ਸੋ ਬਿਲਕੁਲ ਇਹ ਘਟਨਾ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੁੰਦਾ, ਹਜੇ ਵਿਆਹ ਨੂੰ 4 ਦਿਨ ਹੋਏ ਨੇ, ਪੰਜਵੇਂ ਦਿਨ ਦੀ ਸਵੇਰ ਨੂੰ ਸਾਰੇ ਘਰ ਦਾ ਸਫਾਇਆ ਹੋ ਜਾਂਦਾ। ਤਾਂ ਬੜੀ ਮੰਦਭਾਗੀ ਖਬਰ ਹੈ, ਹੈਰਾਨ ਕਰ ਦੇਣ ਵਾਲੀ ਖਬਰ ਹੈ, ਕਿਉਂਕਿ ਵੈਡਿੰਗ ਸੀਜ਼ਨ ਹੈ, ਵਿਆਹ ਨੇ ਜਿਹੜੇ ਉਹ ਬੰਨੇ ਹੋਏ ਨੇ, ਪਰ ਜਿਸ ਤਰੀਕੇ ਦੇ ਨਾਲ ਇਹੋ ਜਿਹੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ, ਹਰ ਕਿਸੇ ਦਾ ਦਿਲ ਜ਼ਰੂਰ ਦਹਿਲ ਜਾਂਦਾ ਹੈ, ਹਰ ਕੋਈ ਡਰ ਜ਼ਰੂਰ ਜਾਂਦਾ ਹੈ ਕਿ ਆਉਣ ਵਾਲਾ ਉਹਨਾਂ ਦਾ ਭਵਿੱਖ ਸੁਰੱਖਿਅਤ ਹੋਵੇਗਾ ਜਾਂ ਨਹੀਂ, ਇੱਕ ਵਾਰ ਸੋਚਣ ਦੇ ਲਈ ਮਜਬੂਰ ਜ਼ਰੂਰ ਹੋ ਜਾਂਦੇ ਨੇ। ਤਾਂ ਬਿਲਕੁਲ ਦੱਸ ਦਈਏ ਕਿ 4 ਦਿਨ ਵਿਆਹ ਨੂੰ ਹੋਏ ਸੀ ਔਰ ਪੰਜਵੇਂ ਦਿਨ ਦੀ ਜਦੋਂ ਸਵੇਰ ਚੜ੍ਹਦੀ ਹੈ ਤਾਂ ਪੂਰੇ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਨਵੀਂ ਵਿਆਹੀ ਵਹੁਟੀ ਹੈ ਜਿਹੜੀ ਸਾਰਾ ਸਮਾਨ ਲੈ ਕੇ ਰਫੂ ਚੱਕਰ ਹੋ ਜਾਂਦੀ ਹੈ। ਘਰ ਦੇ ਵਿੱਚ ਜੋ ਨਕਦੀ ਕੈਸ਼ ਪਿਆ ਹੁੰਦਾ, ਇਸ ਦੇ ਨਾਲ ਹੀ ਜੋ ਗਹਿਣੇ ਪਏ ਹੁੰਦੇ ਨੇ, ਸਾਰੇ ਲੈ ਕੇ ਫਰਾਰ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਰਾਤ ਦੀ ਰੋਟੀ ਦੇ ਵਿੱਚ ਨਸ਼ੀਲੀਆਂ ਗੋਲੀਆਂ ਨੇ ਜਿਹੜੀਆਂ ਉਸ ਦੇ ਵੱਲੋਂ ਪਾ ਦਿੱਤੀਆਂ ਜਾਂਦੀਆਂ ਨੇ ਤੇ ਨਵੀਂ ਵਿਆਹੀ ਲਾੜੀ ਦੇ ਵੱਲੋਂ ਕਾਂਡ ਕਰ ਦਿੱਤਾ ਜਾਂਦਾ ਹੈ। ਤਾਂ ਬਿਲਕੁਲ ਰਾਤ ਨੂੰ ਚੰਗਾ ਭਲਾ ਪਰਿਵਾਰ ਸੁੱਤਾ ਸੀ, ਪਰ ਜਦੋਂ ਸਵੇਰੇ ਤੜਕੇ ਉੱਠ ਕੇ ਦੇਖਿਆ ਤਾਂ ਉਹਨਾਂ ਦੇ ਹੋਸ਼ ਹੀ ਉੱਡ ਗਏ। ਟਰੰਕ ਨੇ ਜਿਹੜੇ ਉਹ ਖੁੱਲੇ ਪਏ ਸੀ, ਘਰ ਦਾ ਸਾਰਾ ਸਮਾਨ ਹੈ ਜਿਹੜਾ ਉਹ ਖਿੰਡਿਆ ਪਿਆ ਸੀ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਇੰਜ ਜਾਪਦਾ ਹੈ ਕਿ ਇਸ ਵਾਰਦਾਤ ਨੂੰ ਅੰਜਾਮ ਉਸ ਮਹਿਲਾ ਦੇ ਵੱਲੋਂ ਇਕੱਲਿਆਂ ਨਹੀਂ ਦਿੱਤਾ ਗਿਆ, ਇੰਜ ਜਾਪਦਾ ਹੈ ਕਿ ਜਿਵੇਂ ਉਸ ਦਾ ਸਾਥੀ ਨਾਲ ਆਇਆ ਸੀ, ਜਿਸ ਦੇ ਵੱਲੋਂ ਉਸ ਦੀ ਮਦਦ ਕੀਤੀ ਗਈ। ਤਾਂ ਸਹੁਰੇ ਘਰ ਨੇ ਆਪਣੀ ਨੂੰਹ ਦੇ ਉੱਤੇ ਧੋਖੇ ਦੇ ਇਲਜ਼ਾਮ ਲਾਏ ਨੇ। ਹੁਣ ਆਗਰੇ ਦੀ ਪੁਲਿਸ ਨੂੰਹ ਦੀ ਭਾਲ ਹੈ ਜਿਹੜੀ ਉਹ ਲਗਾਤਾਰ ਕਰ ਰਹੀ ਹੈ ਤਾਂ ਕਿ ਉਸ ਤੋਂ ਪੁੱਛਿਆ ਜਾਏ ਕਿ ਉਸਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਹੈ ਔਰ ਵਿਆਹ ਦੇ 4 ਦਿਨਾਂ ਬਾਅਦ ਹੀ ਲਾੜੀ ਦੇ ਵੱਲੋਂ ਇਹ ਸਾਰਾ ਕਾਂਡ ਕਰ ਦਿੱਤਾ ਜਾਂਦਾ। ਸੋ ਬਿਲਕੁਲ ਜਦੋਂ ਜਸ਼ਨ ਮਨਾ ਕੇ ਪਰਿਵਾਰ ਰਾਤ ਨੂੰ ਸੁੱਤਾ ਸੀ ਤਾਂ ਸਵੇਰੇ ਉੱਠ ਕੇ ਧਾਹਾਂ ਮਾਰਦਾ ਉੱਠਿਆ ਔਰ ਰਾਤ ਦੇ ਖਾਣੇ 'ਚ ਨਸ਼ੀਲੀਆਂ ਗੋਲੀਆਂ ਮਿਲਾ ਕੇ ਨਵੀਂ ਵਿਆਹੀ ਲਾੜੀ ਦੇ ਵੱਲੋਂ ਉਹਨਾਂ ਨੂੰ ਦੇ ਦਿੱਤੀਆਂ ਜਾਂਦੀਆਂ ਨੇ।